ਰਾਂਝੇ ਦਾ ਫੇਰ ਨਹੋਰਾ। ਕੋਲ ਮਾਪਿਆਂ ਨਾ ਤੇ ਹਾਂ ਸਾਨੂੰ, ਸ਼ੱਕੀ ਕਾਰਗੁਜ਼ਾਰੀਆਂ ਚੰਗੀਆਂ ਨਹੀਂ। ਲੋਕ ਲੱਜ ਨਾਮੂਜ ਦਾ ਖੌਫ ਜਿੱਥੇ, ਉੱਥੇ ਕਦੇ ਦਿਲਦਾਰੀਆਂ ਚੰਗੀਆਂ ਨਹੀਂ। ਪੱਲਾ ਇਸ਼ਕ ਸਚਾਈ ਦਾ ਜਦੋਂ ਫੜਿਆ, ਚਾਲਾਂ ਇਹ ਨਕਾਰੀਆਂ ਚੰਗੀਆਂ ਨਹੀਂ। ਮੂੰਹੋਂ ਆਖਿਆ ਅਸਾਂ ਨੂੰ ਸ਼ਰਮ ਆਏ, ਗੱਲਾਂ ਤੇਰੀਆਂ ਸਾਰੀਆਂ ਚੰਗੀਆਂ ਨਹੀਂ। ਇਸ਼ਕ ਮੌਤ ਨੂੰ ਇੱਕ ਮਖੌਲ ਕਰਨਾ, ਇਹਦੇ ਵਿੱਚ ਲਾਚਾਰੀਆਂ ਚੰਗੀਆਂ ਨਹੀਂ। ਗੱਲ ਖੂਬ ਟਿਕਾਣੇ ਦੀ ਸਾਹਿਬ ਦੱਸੀ, ਸਦਾ ਨਾਜ਼ ਵਰਦਾਰੀਆਂ ਚੰਗੀਆਂ ਨਹੀਂ। ਅੜੀਏ ਤੋੜ ਕੇ ਦੇ ਜਵਾਬ ਸਾਨੂੰ, ਸਾਡੇ ਨਾਲ ਗਦਾਰੀਆਂ ਚੰਗੀਆਂ ਨਹੀਂ। ਤੇਰੇ ਰੂਪ ਨੇ ਜਿਨ੍ਹਾਂ ਦੀ ਅਕਲ ਫਾਥੀ, ਉਹਨਾਂ ਨਾਲ ਮਕਾਰੀਆਂ ਚੰਗੀਆਂ ਨਹੀਂ। ਵਿੱਚ ਕੂੰਜ ਦੇ ਜਰਾ ਜੇ ਹੌਸਲਾ ਨਹੀਂ, ਬਾਜਾਂ ਨਾਲ ਉਡਾਰੀਆਂ ਚੰਗੀਆਂ ਨਹੀਂ। ਅਸੀਂ ਤਖਤ ਹਜ਼ਾਰੇ ਨੂੰ ਪਰਤ ਜਾਈਏ, ਇੱਥੇ ਹੋਰ ਖਵਾਰੀਆਂ ਚੰਗੀਆਂ ਨਹੀਂ। ਕਿਸੇ ਕਿਹਾ ਸੀ ਝੰਗ ਸਿਆਲ ਅੰਦਰ, ਕਾਰੇ ਹੱਥੀਆਂ ਡਾਰੀਆਂ ਚੰਗੀਆਂ ਨਹੀਂ। ਡੰਗਰ ਚਾਰ ਕੇ ਸਾਹਿਬ ਨੂੰ ਅਕਲ ਆਈ, ਇੱਥੇ ਰੂਪ ਸ਼ਿੰਗਾਰੀਆਂ ਚੰਗੀਆਂ ਨਹੀਂ। ਇੱਥੇ ਰੂਪ ਸ਼ਿੰਗਾਰੀਆਂ ਚੰਗੀਆਂ ਨਹੀਂ।